ਵਕਤ ਦੇ ਅਵਤਾਰ ਨੇ, ਉਹਨਾਂ ਦੀ ਮਤਰੇਈ ਮਾਂ ਕੈਕਈ ਕੁਝ ਵੀ ਨਹੀਂ, ਉਹਨੇ ਤੇ 14 ਸਾਲ ਦਾ ਬਨਵਾਸ ਦੇ ਦਿੱਤਾ। ਸ੍ਰੀ ਕ੍ਰਿਸ਼ਨ ਵਕਤ ਦੇ ਆਵਤਾਰੀ ਪੁਰਸ਼ ਨੇ, ਉਹਨਾਂ ਦਾ ਮਾਮਾ ਕੰਸ ਉਹਨਾਂ ਦੀ ਜਾਨ ਦਾ ਵੈਰੀ ਹੈ। ਅਵਤਾਰਾਂ ਦਾ ਵੀ ਸਾਰਾ ਪਰਿਵਾਰ ਧਾਰਮਿਕ ਨਹੀਂ ਹੋਇਆ, ਕਦੀ ਨਹੀਂ ਹੋਇਆ। ਮੀਰਾ ਧਾਰਮਿਕ ਹੈ, ਉਹਦਾ ਪਤੀ ਧਾਰਮਿਕ ਨਹੀਂ ਸੀ, ਉਹਨੇ ਘਰੋਂ ਕੱਢ ਦਿੱਤਾ ਸੀ। ਸ਼ਾਇਦ ਜਿਨ੍ਹਾਂ ਨੇ ਇਤਿਹਾਸ ਪੜ੍ਹਿਆ ਹੋਵੇ, ਹਿੰਦੂ ਜਗਤ ਵਿੱਚ ਰਾਜਸਥਾਨ ਦੇ ਅੰਦਰ ਚਿਤੌੜਗੜ੍ਹ ਦੀ ਮਹਾਰਾਣੀ ਮੀਰਾ ਮਹਾਰਾਣੀ ਸੀ, ਰਾਜੇ ਦੀ ਔਰਤ ਸੀ, ਲੇਕਿਨ ਅੱਠੇ ਪਹਿਰ ਬੰਦਗੀ ਕਰਦਿਆਂ ਕਰਦਿਆਂ ਸਮਾਧੀ ਲੀਨ ਹੋ ਗਈ। ਚਿਤੌੜ ਦਾ ਰਾਣਾ ਕਹਿਣ ਲੱਗਾ, ਮੈਨੂੰ ਪਤਨੀ ਚਾਹੀਦੀ ਹੈ, ਸੰਤਣੀ ਨਹੀਂ ਚਾਹੀਦੀ। ਘਰੋਂ ਕੱਢ ਦਿੱਤਾ। ਪਹਿਲੇ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ, ਨਹੀਂ ਮਰੀ, ਫਿਰ ਘਰੋਂ ਕੱਢ ਦਿੱਤੀ। ਰਾਜਸਥਾਨ ਦੇ ਜੰਗਲਾਂ ਦੇ ਵਿੱਚ ਧੱਕੇ ਖਾਂਦੀ ਰਹੀ, ਕੋਈ ਸ਼ਹਿਰ ਦੇ ਵਿੱਚ ਨਹੀਂ ਵੜਨ ਦਿੰਦਾ ਸੀ, ਮੰਦਰ ਦੇ ਵਿੱਚ ਨਹੀਂ ਵੜਨ ਦਿੰਦਾ ਸੀ। ਜਿਨ੍ਹਾਂ ਜਿਨ੍ਹਾਂ ਰੁੱਖਾਂ ਥੱਲੇ ਉਸਨੇ ਰਾਤ ਕੱਟੀ, ਰਾਜਸਥਾਨ ਦੇ ਰਜਵਾੜਿਆਂ ਨੇ ਅੱਜ ਵੱਡੇ ਵੱਡੇ ਮੰਦਰ ਬਣਾਏ ਨੇ। ਅੱਜ ਮੀਰਾ ਧਾਰਮਿਕ ਹੈ, ਉਹਦਾ ਪਤੀ ਧਾਰਮਿਕ ਨਹੀਂ ਹੈ। ਤ੍ਰਿਲੋਚਨ ਧਾਰਮਿਕ ਹੈ, ਉਹਦੀ ਪਤਨੀ ਧਾਰਮਿਕ ਨਹੀਂ ਹੈ। ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਤ੍ਰਿਲੋਚਨ ਦੇ ਬੋਲ ਪੜ੍ਹ ਲਓ। ਉਹ ਅੰਮ੍ਰਿਤ ਵੇਲੇ ਉੱਠ ਕੇ ਪ੍ਰਭੂ ਦਾ ਭਜਨ ਕਰਦਾ ਹੈ, ਸਤਸੰਗੀ ਆ ਜਾਂਦੇ ਨੇ, ਉਹਦੇ ਕੋਲ ਬੈਠਦੇ ਨੇ, ਤੇ ਅੰਮ੍ਰਿਤ ਵੇਲੇ ਉੱਠ ਕੇ ਉਹਦੀ ਪਤਨੀ ਸਤਸੰਗੀਆਂ ਨੂੰ, ਤ੍ਰਿਲੋਚਨ ਨੂੰ ਤੇ ਪਰਮਾਤਮਾ ਨੂੰ ਗਾਲਾਂ ਕੱਢਣੀ ਸ਼ੁਰੂ ਕਰਦੀ ਹੈ। ਸ਼ਬਦ ਹੈ ਧਨਾਸਰੀ ਰਾਗ ਦੇ, ਨਾਰਾਇਣ ਨਿੰਦਸ ਕਾਹੇ ਭੂਲੀ ਗਵਾਰੀ, ਐ ਗਵਾਰ ਇਸਤਰੀ, ਕਿਉਂ ਨਾਰਾਇਣ ਦੀ ਨਿੰਦਾ ਕਰਦੀ? ਕਿਉਂ ਪ੍ਰਭੂ? ਸਭ ਕੁਝ ਉਸੇ ਦਾ ਦਿੱਤਾ ਹੈ। ਇਹ ਤਨ ਮਨ, ਇਹ ਗਿਆਨ ਇੰਦਰੀ, ਸਭ ਕੁਝ ਉਸੇ ਦਾ ਹੈ। ਇਹ ਸੂਰਜ ਦੀ ਰੋਸ਼ਨੀ, ਇਹ ਵਗਦੀ, ਇਹ ਪਵਨ, ਇਹ ਧਰਤੀ, ਸਭ ਕੁਝ ਉਸੇ ਦੀ ਦੇਣ ਹੈ। ਨਾਰਾਇਣ ਨਿੰਦਸ ਕਾਹੇ ਭੂਲੀ ਗਵਾਰੀ, ਦੁਕਰਤ ਸੁਕਰਤ ਥਾਰੋ ਕਰਮ ਰੀ। ਦੁੱਖ ਸੁੱਖ ਤੇ ਤੇਰੇ ਕਰਮਾਂ ਦਾ ਫਲ ਹੈ, ਤੂੰ ਜੋ ਬੋਇਆ ਉਹ ਖਾਂਦੀ ਹੈ। ਉਹਦੇ ਚ ਨਾਰਾਇਣ ਕੀ ਕਰੇ? ਘਰ ਵਿੱਚ ਔਲਾਦ ਨਹੀਂ ਸੀ, ਦੁਖੀ ਸੀ। ਔਰ ਇਸੇ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਤੁਹਾਨੂੰ ਸਰਵਨ ਕਰਾਵਾਂ। ਪੂਰਬਲੋ ਕ੍ਰਿਤ ਕਰਮ ਨਹਿ ਮਿਟੇਰੀ ਘਰ ਗਹਿਣ, ਮੈਂ ਜੋ ਬੀਜ ਚੁੱਕਿਆ ਮੈਨੂੰ ਖਾਣਾ ਪਏਗਾ, ਆਪ ਬੀਜ ਆਪੇ ਹੀ ਖਾਏ। ਪਰਮਾਤਮਾ ਦੇ ਦਰਬਾਰ ਦੇ ਸਾਡਾ ਫੈਸਲਾ ਕਿਸ ਢੰਗ ਨਾਲ ਹੁੰਦਾ ਹੈ? ਸਾਡਾ ਰੰਗ ਰੂਪ ਦੇਖਿਆ ਜਾਂਦਾ ਹੈ? ਨਹੀਂ, ਪਰਮਾਤਮਾ ਦਾ ਆਪਣਾ ਹੀ ਕੋਈ ਰੰਗ ਰੂਪ ਨਹੀਂ ਹੈ। ਅਰੂਪ ਹੈ, ਅਨੂਪ ਹੈ, ਚਕਰ ਚੇਨ ਅਰ ਵਰਨ ਜਾਤ ਅਰ ਪਾਤ ਨਹੀਂ ਜੇ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕਹਿ। ਸਾਡੀ ਜ਼ਾਤ ਪਾਤ ਦੇ ਮੁਤਾਬਕ ਫੈਸਲਾ ਹੁੰਦਾ ਹੈ, ਪਰਮਾਤਮਾ ਦੀ ਆਪਣੀ ਜ਼ਾਤ ਪਾਤ ਕੋਈ ਨਹੀਂ ਹੈ। ਨਾ ਤਾਤ ਹੈ, ਨਾ ਮਾਤ ਹੈ, ਨਾ ਜ਼ਾਤ ਹੈ, ਨਾ ਪਾਤ ਹੈ। ਸਾਡੇ ਰੰਗ ਦੇ ਮੁਤਾਬਕ ਫੈਸਲਾ ਹੁੰਦਾ ਹੈ, ਕਾਲਾ ਹੈ, ਗੋਰਾ ਹੈ, ਸਾਂਵਰਾ ਹੈ, ਉਹਦਾ ਆਪਣਾ ਹੀ ਕੋਈ ਰੰਗ ਨਹੀਂ ਤੇ ਰੰਗ ਦੇ ਆਧਾਰ ਤੇ ਕਿਸ ਤਰ੍ਹਾਂ ਫੈਸਲਾ ਕਰੇਗਾ? ਸਾਡੇ ਮਜ਼ਹਬ ਦੇ ਮੁਤਾਬਕ ਫੈਸਲਾ ਕਰਦਾ ਹੈ, ਹਿੰਦੂ ਹੈ, ਮੁਸਲਮ ਹੈ, ਸਿੱਖ ਹੈ, ਈਸਾਈ ਹੈ, ਜੈਨੀ ਹੈ, ਬੋਧੀ ਹੈ, ਯਹੂਦੀ ਹੈ, ਪਾਰਸੀ ਹੈ, ਕਤਈ ਨਹੀਂ। ਪਰਮਾਤਮਾ ਦਾ ਆਪਣਾ ਹੀ ਕੋਈ ਮਜ਼ਹਬ ਨਹੀਂ ਹੈ। ਪੰਕਤੀਆਂ ਤੁਹਾਨੂੰ ਸਰਵਨ ਕਰਾਵਾਂ, ਧਿਆਨ ਨਾਲ ਸੁਣਨਾ। ਜਾਪ ਸਾਹਿਬ। ਨਮਸਤੰ ਅਮਜਵੇ ਨਮਸਤਸਤ ਅਜਵੇ, ਨਮਸਕਾਰ ਹੈ ਪ੍ਰਭੂ, ਤੇਰਾ ਕੋਈ ਮਜ਼ਹਬ ਨਹੀਂ। ਨਾ ਤੂੰ ਹਿੰਦੂ ਹੈ, ਨਾ ਤੂੰ ਮੁਸਲਿਮ ਹੈ, ਨਾ ਤੂੰ ਸਿੱਖ ਹੈ, ਨਾ ਤੂੰ ਈਸਾਈ ਹੈ, ਨਾ ਤੂੰ ਯਹੂਦੀ ਹੈ, ਨਾ ਤੂੰ ਪਾਰਸੀ ਹੈ, ਨਾ ਤੂੰ ਜੈਨੀ ਹੈ, ਨਾ ਤੂੰ ਬੋਧੀ ਹੈ।
ਜਿਹਦਾ ਆਪਣਾ ਹੀ ਕੋਈ ਮਜ਼ਹਬ ਨਹੀਂ, ਮਜ਼ਹਬ ਤੇ ਇੱਕ ਰਸਤਾ ਹੁੰਦਾ ਹੈ। ਮਜ਼ਹਬ ਨੂੰ ਸੰਸਕ੍ਰਿਤ ਵਿੱਚ ਪੰਥ ਕਹਿੰਦੇ ਨੇ, ਪੰਥ, ਰਸਤਾ। ਪੰਥ ਦੇ ਅੱਖਰੀ ਅਰਥ ਨੇ ਰਸਤਾ, ਤੇ ਜਿਹੜਾ ਪੰਥ ਤੇ ਚੱਲੇ ਉਹਨੂੰ ਪੰਥੀ ਕਹਿੰਦੇ ਨੇ। ਤੇ ਜਿਹੜਾ ਪੰਥ ਧਰਮ ਨਾਲ ਸੰਬੰਧਿਤ ਹੋਵੇ ਉਹਨੂੰ ਕਹਿੰਦੇ ਨੇ ਧਰਮ ਪੰਥ। ਤੋ ਇਸਲਾਮ ਇੱਕ ਪੰਥ ਹੈ, ਹਿੰਦੂ ਇੱਕ ਪੰਥ ਹੈ, ਜੈਨ ਇੱਕ ਪੰਥ ਹੈ, ਬੌਧ ਇੱਕ ਪੰਥ ਹੈ, ਈਸਾਈਅਤ ਇੱਕ ਪੰਥ ਹੈ, ਸਿੱਖ ਇੱਕ ਪੰਥ ਹੈ। ਵੱਖ-ਵੱਖ ਰਸਤਿਆਂ ਤੋਂ ਦਰਿਆ ਸਾਗਰ ਤੱਕ ਪਹੁੰਚਦੇ ਨੇ, ਵੱਖ-ਵੱਖ ਰਸਤਿਆਂ ਤੋਂ ਮਨੁੱਖ ਪਰਮਾਤਮਾ ਤੱਕ ਪਹੁੰਚਦੇ ਨੇ। ਪੰਥ ਨੇ, ਰਸਤੇ ਨੇ। ਪਰਮਾਤਮਾ ਨੇ ਕਿਧਰੇ ਵੀ ਨਹੀਂ ਪਹੁੰਚਣਾ, ਉਹਦਾ ਕੋਈ ਪੰਥ ਨਹੀਂ ਹੈ। ਪਰਮਾਤਮਾ ਤੱਕ ਪਹੁੰਚਣ ਦੇ ਪੰਥ ਨੇ। ਪਰਮਾਤਮਾ ਤੇ ਵਿਆਪਕ ਹੈ, ਐਸਾ ਥੋੜੀ ਇੱਕ ਜਗ੍ਹਾ ਹੈ ਤੇ ਦੂਜੀ ਜਗ੍ਹਾ ਨਹੀਂ, ਉਹ ਤੇ ਵਿਆਪਕ ਹੈ। ਉਹਨੇ ਕਿੱਥੇ ਜਾਣਾ ਹੈ? ਉਸ ਤੋਂ ਬਿਨਾਂ ਤੇ ਹੋਰ ਕੁਝ ਹੈ ਹੀ ਨਹੀਂ। ਉਹ ਤੇ ਨਿਹਚਲ ਹੈ, ਟਿਕਿਆ ਹੋਇਆ ਹੈ। ਇਸ ਵਾਸਤੇ ਸਾਹਿਬ ਕਹਿੰਦੇ ਉਹਦਾ ਕੋਈ ਮਜ਼ਹਬ ਨਹੀਂ। ਨਮਸਤੰ ਅਮਜਵੇ ਨਮਸਤਸਤ ਅਜਵੇ। ਜੇ ਮਜ਼ਹਬ ਦੇ ਆਧਾਰ ਤੇ ਉਹ ਸਾਡਾ ਫੈਸਲਾ ਨਹੀਂ ਕਰਦਾ, ਜ਼ਾਤ ਪਾਤ ਕਰਕੇ, ਰੰਗ ਰੂਪ ਕਰਕੇ, ਵਰਨ ਕਰਕੇ, ਕੌਮ ਕਰਕੇ, ਦੇਸ਼ ਕਰਕੇ, ਭਾਸ਼ਾ ਕਰਕੇ ਜੇ ਸਾਡਾ ਫੈਸਲਾ ਨਹੀਂ ਕਰਦਾ, ਤਾਂ ਸਾਡੇ ਫੈਸਲੇ ਦਾ ਆਧਾਰ ਕੀ ਹੁੰਦਾ ਹੈ? ਕਿਸ ਬਿਨਾ ਤੇ ਸਾਡਾ ਫੈਸਲਾ ਕਰਦਾ ਹੈ? ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਉਹ ਜੋ ਸੱਚਾ ਹੈ, ਜਿਹਦਾ ਦਰਬਾਰ ਸੱਚਾ ਹੈ, ਉੱਥੇ ਸਿਰਫ ਕਰਮਾਂ ਦੇ ਵਿਚਾਰ ਹੁੰਦੇ, ਸਿਰਫ ਕਰਮਾਂ ਦੇ, ਹੋਰ ਕੁਝ ਵੀ ਨਹੀਂ। ਕੀਤਾ ਹੋਇਆ ਕਰਮ ਬੀਜ ਹੈ, ਇਹਨਾਂ ਦਾ ਫਲ ਕੀ ਹੈ? ਦੁੱਖ ਤੇ ਸੁੱਖ। ਮੈਂ ਜ਼ਰੂਰ ਕੋਈ ਐਸਾ ਬੀਜਿਆ ਅੱਜ ਮੈਂ ਦੁਖੀ ਹਾਂ, ਮੈਂ ਜ਼ਰੂਰ ਕੋਈ ਐਸਾ ਬੀਜਿਆ ਅੱਜ ਮੈਨੂੰ ਸੁੱਖ ਮਿਲਿਆ। ਦੁੱਖ ਸੁੱਖ ਫਲ ਹੈ, ਕਰਮ ਬੀਜ ਹੈ, ਆਪ ਬੀਜ ਆਪੇ ਹੀ ਖਾਏ। ਇਸ ਵਾਸਤੇ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਆਪਣੇ ਦੁੱਖਾਂ ਲਈ ਭੁੱਲ ਕੇ ਵੀ ਕਿਸੇ ਨੂੰ ਦੋਸ਼ੀ ਨਾ ਠਹਿਰਾਈਂ। ਦੱਦਾ ਦੋਸ ਨ ਦੇਉ ਕਾਹੂ ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨ ਦੀਜੇ ਅਵਰ ਜਣਾ। ਕਰਮ ਫਿਲਾਸਫੀ ਅਲੱਗ ਇੱਕ ਮਜ਼ਮੂਨ ਹੈ, ਲੰਬਾ ਚੌੜਾ, ਕਈ ਦਿਨ ਮੰਗਦਾ ਇਸ ਵਕਤ, ਉਸ ਨੂੰ ਮੈਂ ਨਹੀਂ ਛੇੜਨ ਲੱਗਾ, ਮੈਂ ਇਤਨੀ ਅਰਜ਼ ਕਰਨ ਲੱਗਾ, ਪਰਮਾਤਮਾ ਦਾ ਨਾਮ ਔਸ਼ਧੀ ਹੈ, ਸਾਰੇ ਰੋਗਾਂ ਦੇ ਕੰਮ ਆਉਂਦਾ ਹੈ। ਪਰ ਇਹ ਔਸ਼ਧੀ ਕਿਸੇ ਮੈਡੀਕਲ ਸਟੋਰ ਤੋਂ ਨਹੀਂ ਲੱਭਣੀ, ਕਿਸੇ ਡਾਕਟਰ ਤੋਂ ਨਹੀਂ ਲੱਭਣੀ, ਆਪ ਬਣਾਉਣੀ ਪੈਣੀ, ਆਪ ਹੀ ਖਾਣੀ ਪੈਣੀ, ਆਪ ਜਪਣਾ ਪੈਣਾ। ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀ।